ਉਹ ਬੰਦੇ ਹੁੰਦੇ ਬਹੁਤ ਮਹਾਨ ਜੋ ਕਰਦੇ ਨੇ ਖੂਨ ਦਾ ਦਾਨ। ਉਹ ਬੰਦੇ ਹੁੰਦੇ ਬਹੁਤ ਮਹਾਨ ਜੋ ਕਰਦੇ ਨੇ ਖੂਨ ਦਾ ਦਾਨ, ਜਿਸ ਨਾਲ ਬਚਦੀ ਕਿਸੇ ਲੋੜਵੰਦ ਦੀ ਜਾਨ, ਉਹ ਬੰਦੇ ਹੁੰਦੇ ਬਹੁਤ ਮਹਾਨ ਜਿਹੜੇ ਕਰਦੇ ਖੂਨ ਦਾ ਦਾਨ। ਪੈਸੇ ਧੇਲੇ ਦੌਲਤ ਨਾਲੋਂ, ਸੋਨਾ ਚਾਂਦੀ ਹੀਰੇ ਨਾਲੋਂ, ਪੈਸਾ ਧੇਲਾ ਦੌਲਤ ਨਾਲੋਂ, ਸੋਨਾ ਚਾਂਦੀ ਹੀਰੇ ਨਾਲੋਂ ਸਭ ਤੋਂ ਵੱਡਾ ਦਾਨ ਮਹਾਨ, ਉਹ ਬੰਦੇ ਹੁੰਦੇ ਬਹੁਤ ਮਹਾਨ ਜੋ ਕਰਦੇ ਨੇ ਖੂਨ ਦਾ ਦਾਨ। ਉਹ ਬੰਦੇ ਹੁੰਦੇ ਬਹੁਤ ਮਹਾਨ ਜੋ ਕਰਦੇ ਨੇ ਖੂਨ ਦਾ ਦਾਨ। ਕਿਉਂਕਿ ਆਪਾਂ ਕਿਸੇ ਵੀ ਮੰਦਿਰ ਗੁਰਦੁਆਰੇ ਵਿੱਚ ਜਾ ਕੇ ਦੋ ਸੌ, ਪੰਜ ਸੌ, ਹਜ਼ਾਰ, ਦਸ ਹਜ਼ਾਰ, ਗਿਆਰਾਂ ਹਜ਼ਾਰ ਜਾਂ ਆਪਣੀ ਕਪੈਸਿਟੀ ਹਿਸਾਬ ਨਾਲ ਪੈਸਾ ਤਾਂ ਦਾਨ ਆਪਾਂ ਕਰ ਦਿੰਦੇ ਹਾਂ, ਸੋਨਾ ਚਾਂਦੀ ਵੀ ਦਾਨ ਕਰ ਦਿੰਦੇ ਹਾਂ, ਪਰ ਜਦੋਂ ਆਪਾਂ ਕਿਸੇ ਨੂੰ ਖੂਨ ਦਾਨ ਦੀ ਗੱਲ ਕਰੀਏ ਤਾਂ ਹਰ ਬੰਦਾ ਇੱਕ ਵਾਰੀ ਡਰਦਿਆਂ ਆਪਣੇ ਪੈਰ ਪਿੱਛੇ ਕਰ ਲੈਂਦਾ। ਸੋ ਮੈਂ ਇੱਕ ਵਾਰੀ ਇਸ ਕਲੱਬ ਦੇ ਸਾਰੇ ਮੈਂਬਰਾਂ ਨੂੰ, ਪ੍ਰਧਾਨ ਸਾਹਿਬ ਨੂੰ, ਮਾਨਿਕ ਅਰੋੜਾ ਜੀ ਨੂੰ, ਸੁਖਵਿੰਦਰ ਸੋਹਲ ਜੀ ਨੂੰ, ਸੰਜੀਵ ਕੁਮਾਰ ਜੀ ਨੂੰ, ਹਰਪਾਲ ਜੱਜ ਜੀ ਨੂੰ, ਰਜੇਸ਼ ਕੁਮਾਰ ਜੀ, ਦਵਿੰਦਰ ਸਾਹਿਬ, ਸੰਜੀਵ ਭਾਰਦਵਾਜ, ਰਜੇਸ਼ ਕੁਮਾਰ ਜੀ, ਬਲਵੀਰ ਸਿੰਘ ਸ਼ਾਹ ਜੀ, ਸਰਬਜੀਤ ਬੱਲਾ, ਮਨਜਿੰਦਰ ਜੀ, ਜਸਵਿੰਦਰ ਕੁਮਾਰ, ਰਵੀ ਸੱਭਰਵਾਲ ਤੇ ਜਸਵੰਤ ਰਾਏ ਜੀ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਵਾਕਈ ਮਹਾਨ ਬੰਦੇ ਆ ਜਿਨ੍ਹਾਂ ਨੇ ਖੂਨਦਾਨ ਦਾ ਕੈਂਪ ਲਾ ਕੇ ਇੱਕ ਨਵੀਂ ਰੀਤ, ਇੱਕ ਨਵੀਂ ਰਸਮ ਚਲਾਈ ਆ। ਕਿਉਂਕਿ ਅਕਸਰ ਜਦੋਂ ਆਪਾਂ ਕਿਸੇ ਨੂੰ ਕਹਿੰਦੇ ਵੀ ਖੂਨਦਾਨ ਕਰੋ ਤਾਂ ਉਹ ਡਰਦੇ ਮਾਰੇ ਖੂਨਦਾਨ ਕਰਨ ਤੋਂ ਨਾ ਕਰ ਦਿੰਦੇ ਆ। ਬਹੁਤ ਲੋਕਾਂ ਦੇ ਵਿੱਚ ਵਹਿਮ ਹੁੰਦਾ ਵੀ ਜੇ ਅਸੀਂ ਖੂਨਦਾਨ ਕਰਾਂਗੇ ਤੇ ਸ਼ਾਇਦ ਸਾਨੂੰ ਪਤਾ ਨਹੀਂ ਕੀ ਹੋ ਜਾਣਾ। ਕਈ ਵਾਰ ਮੈਂ ਇਦਾਂ ਦੇ ਹਾਲਾਤ ਵੀ ਦੇਖਿਆ ਵੀ ਜੇ ਬੰਦਾ ਖੂਨਦਾਨ ਕਰਨ ਲਈ ਚੱਲਿਆ ਨਾ, ਜੇ ਉਹਦੇ ਘਰ ਵਾਲੇ ਨੂੰ ਪਤਾ ਲੱਗਿਆ ਕਿ ਮੇਰਾ ਬੰਦਾ ਖੂਨਦਾਨ ਕਰਨ ਚੱਲਿਆ, ਉਹਨੇ ਬਾਂਹ ਫੜ ਕੇ ਰੋਕ ਲੈਣੀ ਤੇ ਲੈ ਭਲਿਆ ਮਾਨਸਾ, ਤੈਨੂੰ ਕੀ ਕੋਈ ਬਿਪਤਾ ਪਈ ਆ, ਤੇਰੇ ਦਿਮਾਗ 'ਚ ਨੁਕਸ ਆ, ਤੂੰ ਕਿਉਂ ਖੂਨਦਾਨ ਦੇ ਕਰਨ ਚੱਲਾ। ਉਹਨਾਂ ਨੂੰ ਇਹ ਹੁੰਦਾ ਵੀ ਜੇ ਅੱਜ ਬੰਦਾ ਖੂਨਦਾਨ ਕਰੂਗਾ, ਸਵੇਰੇ ਉਹਨੇ ਖੇਤਾਂ 'ਚ ਕੰਮ ਕਰਨਾ ਜਾਂ ਮਜ਼ਦੂਰੀ ਕਰਨੀ ਆ ਜਾਂ ਕੋਈ ਵੀ ਮਿਹਨਤ ਦਾ ਕੰਮ ਕਰਨਾ, ਉਹ ਨਹੀਂ ਕਰ ਸਕੂਗਾ। ਜਦ ਕਿ ਇਹ ਸਿਰਫ ਲੋਕਾਂ 'ਚ ਵਹਿਮ ਆ, ਲੋਕਾਂ 'ਚ ਡਰ ਆ। ਕਿਉਂਕਿ ਡਾਕਟਰਸ ਕਹਿੰਦੇ ਨੇ ਵੀ ਜਦੋਂ ਕੋਈ ਬੰਦਾ ਖੂਨਦਾਨ ਕਰਦਾ ਤੇ ਛੱਤੀ ਘੰਟਿਆਂ ਦੇ ਵਿੱਚ ਉਹਦੀ ਬਾਡੀ ਆਪਣੇ ਆਪ ਰਿਕਵਰ ਕਰਕੇ ਨਵਾਂ ਖੂਨ ਪੈਦਾ ਕਰ ਦਿੰਦੀ ਹੈ। ਖੂਨਦਾਨ ਕਰਨ ਦੇ ਨੁਕਸਾਨ ਘੱਟ ਆ, ਸਗੋਂ ਫਾਇਦੇ ਜ਼ਿਆਦਾ। ਕਈ ਲੋਕਾਂ ਦਾ ਬੀਪੀ ਵੱਧ ਜਾਂਦਾ, ਕਈਆਂ ਲੋਕਾਂ ਦਾ ਖੂਨ ਸੰਘਣਾ ਹੋ ਜਾਂਦਾ, ਉਹਨਾਂ ਨੂੰ ਖੂਨ ਪਤਲਾ ਕਰਨ ਦੇ ਲਈ ਗੋਲੀ ਖਾਣੀ ਪੈਂਦੀ ਹੈ। ਪਰ ਜਿਹੜਾ ਬੰਦਾ ਬਲੱਡ ਡੋਨੇਟ ਕਰਦਾ ਉਹਦਾ ਕਦੀ ਖੂਨ ਸੰਘਣਾ ਨਹੀਂ ਹੁੰਦਾ, ਕਿਉਂਕਿ ਜਦੋਂ ਉਹਦਾ ਖੂਨ ਸੰਘਣਾ ਹੁੰਦਾ ਉਹ ਖੂਨ ਦਾਨ ਕਰ ਦਿੰਦਾ। ਜਿੰਨਾ ਖੂਨ ਬੋਡੀ ਚੋਂ ਘਟਿਆ ਹੁੰਦਾ, ਛੱਤੀ ਘੰਟਿਆਂ ਵਿੱਚ ਬੋਡੀ ਉਹ ਆਪਣੇ ਆਪ ਨੂੰ ਰਿਕਵਰ ਕਰਕੇ ਉਹਦਾ ਖੂਨ ਪੂਰਾ ਕਰ ਦਿੰਦੀ ਹੈ। ਉਹਨੂੰ ਕਦੀ ਬਲੱਡ ਪ੍ਰੈਸ਼ਰ ਨਹੀਂ ਹੁੰਦਾ, ਉਹਦੇ ਕਦੀ ਖੂਨ ਸੰਘਣਾ ਨਹੀਂ ਹੁੰਦਾ। ਸੋ ਇਸ ਕਰਕੇ ਇਸ ਕਲੱਬ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਜੇ ਪਹਿਲੀ ਵਾਰੀ ਘੱਟ ਡੋਨਰ ਆਏ ਆ ਤਾਂ ਕੋਈ ਗੱਲ ਨਹੀਂ, ਅਗਲੀ ਵਾਰੀ ਹੋਰ ਪ੍ਰਚਾਰ ਕਰਿਓ, ਦੁੱਗਣੇ ਤਿੱਗਣੇ ਡੋਨਰ ਆਉਣਗੇ, ਲੋਕੀ ਵੱਧ ਤੋਂ ਵੱਧ ਖੂਨਦਾਨ ਦੇਣਗੇ। ਸੋ ਮੈਂ ਹੁਣ ਵੀ ਇੱਕ ਦੋ ਡੋਨਰਸ ਨੂੰ ਮਿਲਿਆ ਜਿਨ੍ਹਾਂ ਨੇ ਦੱਸਿਆ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਅੱਜ ਬਾਈਵੀਂ ਵਾਰੀ ਖੂਨਦਾਨ ਕੀਤਾ। ਸੋ ਇੱਦਾਂ ਦੇ ਡੋਨਰ ਵੀ ਹੈਗੇ ਜਿਹੜੇ ਲਗਾਤਾਰ ਬਾਈਵੀਂ ਵਾਰ ਖੂਨ ਦੇ ਰਹੇ ਆ। ਸੋ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕੀਤੀ ਹੈ ਕਿ ਲੋਕਾਂ ਨੂੰ ਪ੍ਰੇਰਿਤ ਕਰਨ ਕਿ ਵੱਧ ਤੋਂ ਵੱਧ ਲੋਕਾਂ ਨੂੰ ਖੂਨ ਦੇਣ। ਸੋ ਐਂਡ ਦੇ ਵਿੱਚ ਮੈਂ ਇਹੋ ਕਹੂੰਗਾ ਕਿ ਬੰਦਿਆਂ ਬੰਦੇ ਹੋਣ ਦਾ ਆਪਾਂ ਫਰਜ਼ ਨਿਭਾਈਏ, ਬੰਦਿਆਂ ਬੰਦਾ ਹੋਣ ਦਾ ਆਪਾਂ ਫਰਜ਼ ਨਿਭਾਈਏ, ਕਰਕੇ ਖੂਨ ਦਾ ਦਾਨ ਕਿਸੇ ਦੀ ਜਾਨ ਬਚਾਈਏ, ਕਰਕੇ ਖੂਨ ਦਾ ਦਾਨ ਕਿਸੇ ਦੀ ਜਾਨ ਬਚਾਈਏ। ਧੰਨਵਾਦ ਜੀ, thank you.
Hello. ਸੋ ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ, ਹਰ ਸਮਾਗਮ ਤੇ ਹਾਜ਼ਰੀ ਭਰਦੇ ਨੇ ਸਰਦਾਰ Gurdeep Singh ਜੀ ਤਹਿਸੀਲਦਾਰ ਸਾਹਿਬ। ਸੋ ਐਸਐਚਓ ਪੰਕਜ ਕੁਮਾਰ ਜੀ ਨੂਰਮਹਿਲ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਖੂਨ ਦੇ ਸੰਬੰਧ ਵਿੱਚ ਦੋ ਕੁ ਬੋਲ ਜਿਹੜੇ ਨੇ ਸਾਡੇ ਨਾਲ ਜ਼ਰੂਰ ਸਾਂਝੇ ਕਰਨ। ਸੋ ਐਸਐਚਓ ਸਾਹਿਬ ਪੰਕਜ ਕੁਮਾਰ ਜੀ।